ਫਤੇਗੜ ਚੂੜੀਆਂ ਦੇ ਨਜ਼ਦੀਕ ਆਲੀਵਾਲ ਜਾਗਲਾਪੁਰ ਦੇ ਨੇੜੇ ਨਹਿਰ ਦੇ ਵਿੱਚ ਨਹਾਉਣਗੇ ਚਾਰ ਨੌਜਵਾਨਾਂ ਦੇ ਵਿੱਚੋਂ ਇੱਕ ਦੀ ਮੌਤ ਦੀ ਖਬਰ ਸਾਹਮਣੇ ਦਰਅਸਲ ਨਹਿਰ ਦੇ ਵਿੱਚ ਛਾਲ ਮਾਰੀ ਜਾਂਦੀ ਹੈ ਤਾਂ ਪਾਣੀ ਜ਼ਿਆਦਾ ਹੋਣ ਕਾਰਨ ਤੇਜ਼ ਵਹਾਅ ਦੇ ਵਿੱਚ ਮੁੰਡਾ ਬਾਹਰ ਨਹੀਂ ਆ ਸਕਿਆ ਜਿਸ ਦੀ ਪਾਲ ਕੀਤੀ ਜਾ ਰਹੀ ਹੈ ਤਾਂ ਰੁੜੇ ਨੌਜਵਾਨ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਰਿਸ਼ਤੇਦਾਰ ਸਾਜਨ ਮਸੀ ਜੋ ਕਿ ਆਲੀਵਾਲ ਨਹਿਰ ਜਾਗਲਾਪੁਰ ਦੇ ਨੇੜੇ ਆਪਣੇ ਸਾਥੀ ਜੋ ਕਿ ਪਿੰਡ ਵੱਧੋਵਾਲ ਦੇ ਰਿਸ਼ਤੇਦਾਰ ਨੇ ਉਹਨਾਂ ਦੇ ਨਾਲ ਨਹਾਉਣ ਆਇਆ ਸੀ ਜਦ ਉਸਨੇ ਪਾਣੀ ਦੇ ਵਿੱਚ ਛਾਲ ਮਾਰੀ ਤਾਂ ਵਹਾਅ ਕਾਫੀ ਤੇਜ਼ ਸੀ ਜਿਸ ਕਾਰਨ ਕਿ ਉਹ ਪਾਣੀ ਦੇ ਵਿੱਚ ਰੁੜੇ ਤੇ ਅਜੇ ਤੱਕ ਉਸ ਦੀ ਪਾਲ ਨਹੀਂ ਹੋ ਸਕੀ ਇਸ ਬਾਬਤ ਜਾਣਕਾਰੀ ਦੰਦਿਆ ਐਸਆਈ ਪ੍ਰਗਟ ਸਿੰਘ ਦਾ ਇਹ ਕਹਿਣਾ ਹੈ ਕਿ ਮੌਕੇ ਤੇ ਪਹੁੰਚੇ ਨੇ ਮੁੰਡੇ ਦੀ ਪਾਲ ਕੀਤੀ ਜਾ ਰਹੀ ਉਹਨਾਂ ਕਿਹਾ ਕਿ ਗੋਤਾਖੋਰਾਂ ਨੇ ਤੇ ਹੁਣ ਉਹਨਾਂ ਵੱਲੋਂ ਮੁੰਡੇ ਦੀ ਮ੍ਰਿਤਕ ਦੇ ਦੀਪਾਲ ਕੀਤੀ ਜਾ ਰਹੀ ਕਿਉਂਕਿ ਇਹ ਇਸ ਵਹਾਦ ਵਿੱਚ ਪਾਣੀ ਦੇ ਵਿੱਚ ਮੁੰਡਾ ਰੁੜ ਚੁੱਕਿਆ ਮੇਰਾ ਨਾਮ ਮਗਜੀ ਸਿੰਘ ਹੈ ਮੇਰਾ ਜੀਜਾ ਹੈ ਜੀ ਪਾਜੇ ਨੂੰ ਸੀ ਇਹ ਚਾਰ ਜਣੇ ਨਾਉਣ ਆਏ ਸੀ ਬੱਦੋਵਾਲ ਦੇ ਸੀ ਤਿੰਨੇ ਜਣੇ ਬੱਦੋਵਾਲ ਦੇ ਤੇ ਇੱਕ ਇਹ ਜਿਹੜਾ ਬੋੜਵਾਲ ਦਾ ਹੈ ਤੇ ਇਹ ਨਾਉਣ ਆਏ ਉਸ ਉਹਨੇ ਮਤਲਬ ਛਾਲ ਮਾਰ ਦਿੱਤੀ ਇਹਦੇ ਵਿੱਚ ਨਹਿਰ ਦੇ ਵਿੱਚ ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਮਤਲਬ ਉਹਨੂੰ ਸਜ ਨੇ ਛਾਲ ਮਾਰ ਦਿੱਤੀ ਨਹਿਰ ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਮਤਲਬ ਮੁਲਾਜ਼ਮ ਸੱਦੇ ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲਭਾਈ ਜਾਵੇ ਤੇ ਉਹਨਾਂ ਵੀ ਮਾੜੀ-ਮੋਟੀ ਕਾਰਵਾਈ ਪਾ ਗਏ ਤੇ ਆਪਣਾ ਨੈਰੀ ਵਿਭਾਗ ਕੋ ਗਏ ਤੁਸੀਂ ਨੈਰੀ ਵਿਭਾਗ ਕੋ ਗਏ ਸੀ ਉਹਨਾਂ ਨੂੰ ਕਿਹਾ ਸੀ ਮਤਲਬ ਵੀ ਨੈਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਨਹੀਂ ਵੀ ਨੈਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਉਹਦੀ ਲੱਭ ਸਕੇ ਤੇ ਇਹ ਕਰਕੇ ਪ੍ਰਸ਼ਾਸਨ ਕੋ ਮੰਗ ਕਰਦੇ ਮਤਲਬ ਤਾਂ ਨੂੰ ਬੋਡੀ ਉਹਦੀ ਮਿਲ ਜੇ ਇਹ ਆ ਵੀ ਪ੍ਰਸ਼ਾਸਨ ਦੀ ਮਰਜ਼ੀ ਤੇ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ ਮੇਰਾ ਪੁੱਤ ਹੀ ਆ ਗਿਆ ਮਤਲਬ ਭਾਜੀ ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮਤਲਬਕਿਆ ਤੇ ਵੀ ਨੌਣ ਆਏ ਆ ਤਿੰਨ ਜਾਨੇ ਹੀ ਮੰਨ ਲਓ ਤਿੰਨ ਜਾਨੇ ਹੋ ਰਹੀ ਚੌਥਾ ਉਹ ਆਪ ਹੀ ਤਿੰਨੋਂ ਆਏ ਹੀ ਤੇ ਨਹਾਉਣ ਦੇ ਵਿੱਚ ਮੰਨ ਲਓ ਕਹਿੰਦੇ ਵੀ ਉਹ ਉਹਨੇ ਇਛਾਲ ਮਾਰਤੀ ਜਾਂ ਨਹਾਉਣ ਗਿਆ ਆ ਤੇ ਬਾਅਦ ਚ ਉਹਨਾਂ ਨੇ ਰੋਲਾ ਰੋਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ ਬੰਦਾ ਡੁੱਬ ਗਿਆ ਨਹੀਂ ਲੱਭਾ ਉਸੇ ਵੇਲੇ ਕਿਤੇ ਠਾਹ ਬਹਿ ਗਿਆ ਤੇ ਬਾਅਦ ਚ ਕੱਲ ਦੇ ਡੇ ਲੱਭਣ ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮੰਗਾਏ ਵੇਖੋ ਘੰਟੇ ਘੰਟੇ ਕਰਾ ਜਾਂਦੇ ਆ ਉਹ ਉਹਨਾਂ ਨੇ ਤਸੱਲੀ ਦਿੱਤੀ ਆ ਤੇ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ ਕਿ ਤੇ ਨੌਂ ਨਵਾਂ ਤੇ ਸਾਲ ਮਾਰਤੀ ਤੇ ਇਹ ਤਿੰਨ ਚਾਰ ਦੋਸਤ ਹੋਰ ਹੀ ਨਾਲ ਉਹਨਾਂ ਬਾਅਦ ਚ ਰੋਲਾ ਪਿਆ ਤੇ ਉਹ ਬਾਹਰ ਨਹੀਂ ਆਇਆ ਦੋ ਘੰਟੇ ਆ ਦੇ ਅੱਜ ਟੁੱਟ ਗਿਆ ਤੇ ਉਹ ਕੱਲ੍ਹ ਦਾ ਅਸੀਂ ਲੱਭਣ ਦੇ ਆ ਪਰ ਅੱਜ ਤੱਕ ਲੱਭਾ ਨਹੀਂ ਸਕੀਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਉਹ ਬੜੀ ਜਿਹੜੀ ਮੰਦੀ ਮਿਚੜੀ ਸਣੀ ਸਾਡੇ ਨਾਲ ਆ ਸਾਡੀ ਮਤ ਕਰ ਰਿਹਾ ਤੇ ਗੋਤਾਖੋਰ ਵੀ ਸਾਡੇ ਜਿਹੜਿਆਂ ਭਾਈ ਸਾਹਿਬ ਨੇ ਦੱਸਿਆ ਵੀ ਆ ਰਹੇ ਨੇ ਜੇ ਜਲਦੀ ਜਲਦੀ ਜਿਹੜਾ ਕੰਮ ਜਾਰ ਹੋ ਸਕੇ ਸਾਨੂੰ ਬਾਡੀ ਨਹੀਂ ਇਹ 사ਜਨ ਮਸੀਤ ਤੇ ਇਹਦੇ ਨਾਲ ਤਿੰਨ ਜਾਣੇ ਹੋਰ ਸੀਗੇ ਇਹਦੇ ਦੋਸਤ ਸੀਗੇ ਜਾਂ ਕਿੱਦਾਂ ਸੀਗੇ ਇਹ ਨਾਰੇ ਸੀ ਫਤਨ ਕੇ ਕੀ ਕਿਤੇ ਇਹ ਜਦੋਂ ਵਿੱਚ ਨਾਉਂਦਿਆਂ ਨਾਉਂਦਿਆਂ ਇਹ ਸਲਿੱਪ ਹੋਣ ਕਰਕੇ ਇਹਨੇ ਬਾਵਾ ਬੂਆ ਮਾਰੀਆਂ ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਵਾ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ ਉਹਦਾ ਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੱਕ ਜੇ ਡੈੱਡ ਬਾਡੀ ਜਦੋਂ ਮਿਲਦੀ ਆ ਉਦੋਂ ਜੋ ਬੰਦੀ ਆ ਕਾਰਵਾਈ ਉਹ ਕੀਤੀ ਜਾਵੇਗੀ ਆਪਣੀ ਭਾਗੀਆਂ ਹੀ ਵੀ ਆਪਣੇ ਨੰਬਰ ਦਿੱਤੇ ਆ ਗਾੜੀ ਸਾਰਿਆਂ ਨੂੰ ਕਿ ਜੇ ਕਿਤੇ ਡੈੱਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ ਉਹ ਸਾਨੂੰ ਪੁਲਿਸ ਨੂੰ ਪਹਲਾ ਦੇਣ ਗੋਤਾਖੋਰਾਂ ਦਾ ਪੁਤਾ ਪ੍ਰਬੰਧ ਗੋਤਾਖੋਰਾਂ ਦਾ ਮਲੇ ਸਿਵਲ ਪ੍ਰਸ਼ਾਸਨ ਹੁੰਦਾ ਆ ਉਹ ਵੀ ਹੁਣ ਦੱਸ ਪਤਾ ਲੱਗਾ ਇਹਨਾਂ ਕੋ ਭਾਈ ਸਾਹਿਬ ਹੋਣਾ ਕੋ ਵੀ ਆ ਰਹੀ ਆ ਟੀਮ ਇੱਕ ਉਹ ਸਰ ਜੀ ਉਹਨਾਂ ਨੂੰ ਹੋਰ ਸਾਨੂੰ ਮਤ ਮਿਲੀ ਤਾਂ ਉਹਨਾਂ ਛੇਤੀ ਹੋ ਜਾਏ ਉਦਾਂ ਇਹ ਜਿਹੜੀ ਡੈੱਡ ਬਾਡੀ ਹੁੰਦੀ ਆ ਇਹ ਗਰਮੀਆਂ ਚ 3-4 ਦਿਨ ਲੈ ਜਾਂਦੀ ਆ ਪਾਣੀ ਚ ਜਦੋਂ ਫੁੱਲਦੀ ਆ ਛਾਲ ਤੇ 6-7 ਦਿਨ ਲੱਗਦੀ ਆ 12 ਹੌਂਤੇ ਸਾਰੀ ਜੜੀ ਕਾਰਵਾਈ ਆਮ ਚੱਲ ਜਾਂਦੀ ਹੈ